ਉਧਰ ਮੰਕੀਪੌਕਸ ਤੇ ਭਾਰਤ ਦੀਆਂ ਤਿਆਰੀਆਂ ਤੇਜ਼, ਟੈਸਟਿੰਗ ਕਿੱਟਾਂ ਦੇ ਨਿਰਮਾਣ ਲਈ ਮਨਜ਼ੂਰੀ ਮਿਲ ਚੁੱਕੀ ਹੈ। ਜੀ ਹਾਂ, ਨਵੀਂ ਦਿੱਲੀ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰਤ ਵਿੱਚ ਮੰਕੀਪੌਕਸ ਵਾਇਰਸ ਨੂੰ ਕਾਬੂ ਕਰਨ ਲਈ ਲੋੜੀਂਦੇ ਕਦਮ ਚੁੱਕੇ ਜਾ ਰਹੇ ਹਨ। ਇਸ ਤਹਿਤ ਦੇਸ਼ ਵਿੱਚ ਟੈਸਟਿੰਗ ਕਿੱਟਾਂ ਬਣਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈਗੀ ਆ। Central Drugs Standard Control Organisation ਨੇ ਮੰਕੀਪੌਕਸ ਦਾ ਪਤਾ ਲਗਾਉਣ ਲਈ ਤਿੰਨ ਸਵਦੇਸ਼ੀ ਟੈਸਟਿੰਗ ਕਿੱਟਾਂ ਦੇ ਨਿਰਮਾਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ। ਇਹ ਟੈਸਟਿੰਗ ਕਿੱਟਾਂ ਸੀਮੈਂਸ ਹੈਲਥ ਕੇਅਰ, ਟਰਾਂਸ ਏਸ਼ੀਆ ਡਾਇਗਨੋਸਟਿਕ ਅਤੇ JITM ਸੀਜੀਨ ਦੁਆਰਾ ਵਿਕਸਿਤ ਕੀਤੀਆਂ ਜਾ ਰਹੀਆਂ ਹਨ। ਸਿਹਤ ਮੰਤਰਾਲੇ ਦੇ ਇਸ ਅਧਿਕਾਰੀ ਨੇ ਦੱਸਿਆ ਕਿ ਇਹ RT-PCR ਕਿੱਟਾਂ ਵਾਇਰਸ ਦੀ ਜਾਂਚ ਲਈ ਪੋਕਸ ਰੇਸ਼ ਤੋਂ ਤਰਲ ਪਦਾਰਥਾਂ ਦੇ ਨਮੂਨਿਆਂ ਦੀ ਵਰਤੋਂ ਕਰਦੀਆਂ ਹਨ। ਉਹਨਾਂ ਦੱਸਿਆ ਕਿ ਇਹ ਕਿੱਟਾਂ ICMR ਦੁਆਰਾ ਪ੍ਰਮਾਣਿਤ ਕੀਤੀਆਂ ਗਈਆਂ ਹੈਗੀਆਂ। ਹਾਲਾਂਕਿ ਕਿੱਟ ਦਾ ਕੋਈ ਵੀ ਵਪਾਰਕ ਨਿਰਮਾਣ ਨਹੀਂ ਹੋਵੇਗਾ, ਕਿਉਂਕਿ ਇਸ ਦੀ ਕੋਈ ਲੋੜ ਨਹੀਂ ਹੈ। ਇਹ ਤਿੰਨ ਪ੍ਰਵਾਨਿਤ ਟੈਸਟਿੰਗ ਕਿੱਟਾਂ ਉਹਨਾਂ ਛੇ ਕਿੱਟਾਂ ਵਿੱਚੋਂ ਹਨ, ਜਿਨ੍ਹਾਂ ਨੂੰ ICMR ਦੁਆਰਾ ਵਾਇਰਲ ਇਨਫੈਕਸ਼ਨਾਂ ਦਾ ਪਤਾ ਲਗਾਉਣ ਲਈ ਮਨਜ਼ੂਰੀ ਦਿੱਤੀ ਗਈ ਹੈ। ICMR ਨੇ 2022 ਵਿੱਚ ਭਾਰਤ ਵਿੱਚ ਮੰਕੀਪੌਕਸ ਦੇ ਪਹਿਲੇ ਮਾਮਲੇ ਆਉਣ ਤੋਂ ਬਾਅਦ ਕੰਪਨੀਆਂ ਨੂੰ ਡਾਇਗਨੋਸਟਿਕ ਅਤੇ ਵੈਕਸੀਨ ਵਿਕਸਿਤ ਕਰਨ ਲਈ ਕਿਹਾ ਸੀ। ਟੈਸਟਿੰਗ ਕਿੱਟਾਂ ਦੀ ਪ੍ਰਵਾਨਗੀ ਦਾ ਇਹ ਪ੍ਰਕਿਰਿਆ WHO ਦੁਆਰਾ MPOX ਨੂੰ ਗਲੋਬਲ ਐਮਰਜੈਂਸੀ ਘੋਸ਼ਿਤ ਕਰਨ ਦੇ ਐਲਾਨ ਤੋਂ ਬਾਅਦ ਸ਼ੁਰੂ ਹੋਈ ਹੈ। ਇਸ ਤੋਂ ਪਹਿਲਾਂ ਵੀ ਜੁਲਾਈ 2022 ਵਿੱਚ ਅਤੇ ਮਈ 2023 ਵਿਚਕਾਰ MPOX ਦੇ ਕੇਸਾਂ ਵਿੱਚ ਕਾਫੀ ਵਾਧਾ ਹੋਇਆ ਸੀ। ਉਦੋਂ ਵੀ ਇਸ ਨੂੰ ਗਲੋਬਲ ਐਮਰਜੈਂਸੀ ਘੋਸ਼ਿਤ ਕਰ ਦਿੱਤਾ ਗਿਆ ਸੀ। 2022 ਤੋਂ ਬਾਅਦ ਵਿੱਚ MPOX ਦੇ 30 ਮਾਮਲੇ ਸਾਹਮਣੇ ਆਏ ਸੀ, ਜਿਨ੍ਹਾਂ ਵਿੱਚੋਂ ਸਭ ਤੋਂ ਵੱਧ ਮਾਰਚ 2024 ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤ ਵਿੱਚ ਇਹ ਇਨਫੈਕਸ਼ਨ ਸਿਰਫ ਅੰਤਰਰਾਸ਼ਟਰੀ ਯਾਤਰਾ ਕਰਨ ਵਾਲਿਆਂ ਵਿੱਚ ਪਾਈ ਗਈ ਸੀ। ਹਾਲਾਂਕਿ ਬਾਅਦ ਵਿੱਚ ਇਸ ਦੇ ਲੱਛਣ ਹੋਰ ਲੋਕਾਂ ਵਿੱਚ ਵੀ ਦਿਖਾਈ ਦੇਣ ਲੱਗੇ। ਧਿਆਨਯੋਗ ਹੈ ਕਿ ਦੇਸ਼ ਵਿੱਚ MPOX ਦਾ ਟੀਕਾ ਵੀ ਤਿਆਰ ਕੀਤਾ ਜਾ ਰਿਹਾ ਹੈਗਾ। ਸੀਰਮ ਇੰਸਟੀਚਿਊਟ ਆਫ ਇੰਡੀਆ ਦੇ ਮੁਤਾਬਕ ਇਹ ਇਸ ਦਿਸ਼ਾ 'ਚ ਕੰਮ ਕਰ ਰਿਹਾ ਹੈ। ਇਸ ਦਾ ਸਕਾਰਾਤਮਕ ਨਤੀਜੇ ਇੱਕ ਸਾਲ ਵਿੱਚ ਆਉਣ ਦੀ।